ਅੱਜ ਮੈਂ ਤੇ ਤਾਈ ਆਏ ਹਾਂ ਸ਼ਾਪਿੰਗ ਕਰਨ। ਤਾਈ, ਉਹ ਪਹਿਲਾਂ ਵਾਲਾ ਕੀ ਸੀ?
ਕੌਣ ਗਿਆ ਸੀ? ਸਹਿਜ ਸਹਿਜ। ਅੱਛਾ, ਤੂੰ ਵੀ ਗਈ ਸੀ?
ਨਾ ਗਿਆ।
ਆਊਗਾ ਮਾੜਾ ਮੋਟਾ ਕਰੇ ਤਾਂ ਵੀ ਪਾਰ ਪੈ ਜੂਗੀ।
ਅੱਛਾ, ਉਹ ਮੇਰੇ ਭਈਓ ਲੈ ਕੇ ਤੂੰ ਮੈਨੂੰ ਮੈਂ ਤੈਨੂੰ ਅੱਖਾਂ ਬੰਦ ਹੈ। ਅੱਜ ਅੱਜ ਕੈਨੇਡਾ ਅਮਰੀਕਾ ਕਿੱਥੇ ਜਾਂਦੇ ਆ? ਹੈਲੋ ਸਾਰਿਆਂ ਨੂੰ।
ਆ ਚੀਜ਼ ਉਹ ਹੈ ਨਹੀਂ ਤੁਹਾਡੇ ਕੋਲ ਪੀਤਾ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਅੱਜ ਮੈਂ ਤੇ ਤਾਈ ਆਏ ਹਾਂ ਸ਼ਾਪਿੰਗ ਕਰਨ।
ਹਾਂ ਹਾਂ, ਅੱਛਾ।
ਇੱਥੇ ਲੈਣ ਆਈ ਹਾਂ ਟੂਠੀ ਟੂਠੀ। ਅਸੀਂ ਵੱਡਾ ਸ਼ੈਂਕ ਤਾਂ ਲੈਂਦੇ ਨਿੱਕੀ ਨੂੰ ਵਿੱਚ ਹੀ ਪਾ ਕੇ ਨਵਾਇਆ ਜਾਵੇ। ਸਬਜ਼ੀ ਮੰਡੀ 'ਚ ਸਬਜ਼ੀ ਲੈਂਦੇ ਹੋਏ।
ਸੋਹਣਾ।
ਉਹ 'ਚ ਦੁਕਾਨ 'ਚ ਤਾਂ ਕੁਝ ਤਾਂ ਸਵਾਈ ਨਹੀਂ ਸੀ, ਆਪਾਂ ਨੂੰ ਨਹੀਂ ਚੀਜ਼ ਪਤਾ।
ਹਾਂ, ਸਹੀ ਗੱਲ।
ਆ ਅਸੀਂ ਆਹ ਟੈਪ ਸਿਲੈਕਟ ਕੀਤੀ ਹੈ।
ਇਹ ਲੰਮੀ ਟਾਇਲ ਆ ਗਈ ਪੁੱਤ।
ਤਾਈ, ਉਹ ਪਹਿਲਾਂ ਵਾਲਾ ਕੀ ਸੀ?
ਬਹੁਤ ਕਮਾਲ ਦਾ।
ਨੂੰ ਉਹਨਾਂ ਨੇ ਪਾਣੀ ਵੀ ਨਹੀਂ ਪੁੱਛਿਆ। ਮੈਂ ਇੰਨਾ ਬਾਜ਼ਾਰ 'ਚ ਕਦੇ ਅੰਦਰ ਨਹੀਂ ਆਈ ਸੀ ਕੱਲੀ ਮੋਟਰਸਾਈਕਲ ਲੈ ਕੇ। ਤਾਈ ਜੀ ਨੇ ਅੰਦਰ ਬਾਜ਼ਾਰ 'ਚ ਇੰਨਾ ਮੋਟਰਸਾਈਕਲ ਲੈ ਕੇ ਕੱਲੀ ਨਹੀਂ ਆਈ ਸੀ। ਤਾਈ ਜੀ ਨੇ ਦਲੇਰੀ ਕਢਾਈ ਹੈ ਵੀ ਆਇਆ ਪੁੱਤ। ਹੁਣ ਆ ਗਈ ਸਾਡੇ ਮੈਂਗੋ ਸ਼ੇਕ ਦੀ ਵਾਰੀ। ਤਾਈ, ਖੁਸ਼ ਹੋ? Mango shake. ਨਿੱਕੀ ਵਾਸਤੇ ਟੱਬ ਲੈਣ ਲੱਗੇ ਸੀਗੇ, ਤਾਈ ਅੜ ਕੇ ਖੜ। ਅੱਗੇ ਅਸੀਂ ਗਾਂਹ ਟੱਪ ਗਏ ਸੀਗੇ, ਉਸ ਤੋਂ ਬਾਅਦ ਤਾਈ ਅੜ ਕੇ ਖੜ ਗਈ, ਨਹੀਂ ਟੱਬ ਲੈ ਕੇ ਜਾਣਾ। ਫਿਰ ਅਸੀਂ ਖੜ ਗਏ, ਅਸੀਂ ਆ ਕੇ ਚੱਲ ਲੈ ਲਈਏ। ਹਮ ਪੈਂ ਹੋ ਗਿਆ ਨਾ ਪੈਂਚਰ ਪੁੰਚਰ, ਹਮ ਫਿਰ ਆ ਜਾਏਂਗੇ। ਆਦਤ ਗੁਗਲੂ ਜਾ ਕਿੰਨੀ ਚੀਜ਼ੀਆਂ ਲੈ ਕੇ ਆਂਦੀਆਂ ਸੀ ਤੇਲੇ ਵਾਸਤੇ। ਦਾਦੀ ਸ਼ਾਪਿੰਗ ਇਬਾਦਤ ਵਾਸਤੇ ਗਿਫਟ ਆਇਆ ਦਾਦੀ ਲੈ ਕੇ ਆਈ ਸੀ।
ਹੁਣ ਪਾ ਦੇ।
ਹਾਏ ਹਾਏ ਹਾਏ, ਹਾਜੀਆਂ ਨਹੀਂ ਨਹੀਂ, ਜਿਹਦੇ ਚ ਕਰਿਆ ਕਰੇਗਾ।
ਜਦ ਮੈਂ ਕੱਲ ਹੀ ਨਾ ਆਈ ਨਾ ਆਈ ਤਾਂ ਹਾਈ ਨਹੀਂ, ਮੈਂ ਮਰੇ ਕਿੰਨਾ ਚਿਰ ਹੋ ਗਿਆ ਦੁੱਧ ਨਹੀਂ ਪੀਤਾ। ਵੇਖ ਲਾ, ਉਹਨੇ ਚਿਰ ਭੁੱਖੀ ਰਹਿ ਗਏ।
ਅੱਛਾ,
ਹੋਰ ਮੇਰਾ ਟੁਕੜਾ।
ਇਹ ਗੁੱਗੂ ਜਾ ਛਾਤੀ
ਹਾਂ, ਮਾੜਾ ਜਿਹਾ ਪੀਤਾ ਸੀ, ਉਹਦੇ ਬਾਅਦ ਚ ਰੋਣ ਲੱਗ ਗਈ।
ਛਾਤੀ ਆ ਫੜ। ਥੱਕ ਗਏ ਸੀ। ਖਾ ਜਾ ਤੂੰ ਗੰਦਿਆ, ਤੂੰ ਦਾਦੀ ਨੇ ਨੋ ਮਾਰਿਆ ਸੀ।
ਅੱਛਾ, ਨਹੀਂ ਮੇਰਾ ਟੁਕੜਾ।
ਹਾਏ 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 ਹਾਏ।
ਆ ਕੀ ਪਸੀਨਾ ਆ ਗਿਆ?
ਹਾਂ, ਹਵਾ ਕੂਲਰ
ਹਾਛੀਆਂ ਆਉਂਦੀਆਂ।
ਅੱਛਾ।
ਕਿੱਧਰ ਜਾਵੀ ਸੀ ਮੰਮੀ, ਕਿੱਧਰ ਜਾਵੀ ਸੀ?
ਬੁਈ ਆ ਗਈ, ਬੁਈ ਆ ਗਈ।
ਹਾਂਜੀ।
ਲਿਆਏ ਕੁਛ ਵੀ ਨੀ ਮਾਮਾ।
ਨੋ ਨੋ ਟੱਬ।
ਸੋਈ ਚ ਰੱਖ ਦਵੇ।
ਹਾਂ,
ਟੱਪ ਕਿੱਥੇ ਨਾ ਆਊਗਾ ਮੇਰਾ ਪੁੱਤ।
ਬਾਹਰ ਪਿਆ ਇੱਧਰ।
ਭੂਈ ਕਹਿੰਦੀ ਫੋਟੋ ਉੱਧਰ ਜਾ, ਭੂਈ ਬਣੀ। ਉਹ ਵੇਖੀ ਆ ਫੋਟੋ ਚ ਆ ਇੱਧਰ ਓਏ। ਸੋਹਣੇ
ਟੇਢੀਆਂ ਹੋ ਗਈਆਂ।
ਛੋੜਾ।
ਛੱਡ ਦੇ, ਛੱਡ ਦੇ, ਬਹੁਤ ਹੋ ਗਿਆ।
ਮੈਥ ਦਾ।
ਮੈਂ ਰੀਜਨਿੰਗ ਤਾਂ ਸੌਖਾ ਹੀ ਆਊਗਾ, ਮਾੜਾ ਮੋਟਾ ਕਰੇ ਤੋਂ ਵੀ ਪਾਰ ਪੈ ਜੂਗੀ।
ਅੱਛਾ।
ਹਾਂ।
ਲੈ ਤੈਨੂੰ ਠਾ ਪਾਣੀ ਦੇ।
ਇਹਨੇ ਕੀ ਬਣਨਾ? ਇਹਨੇ ਕੀ ਬਣਨਾ?
ਕੀ ਲੱਗੂ ਮੈਂ ਤੇਰੀ ਮੌਸੀ? ਉਹ ਮੇਰੇ ਭਈਓ ਲੈ ਕੇ ਤੂੰ ਮੇਰੀ, ਮੈਂ ਤੇਰੀ ਉਲਟ ਕਰਦਾ ਸੀ, ਉਲਟ ਕਰਦਾ ਸੀ। ਕਿੱਥੇ ਆਂਦੀ ਆ ਵੇਲੇ ਤੰਨੇ ਦੰਦ ਗਿਰਨ ਵਾਲਾ ਨਹੀਂ ਲੱਗ ਗਿਆ ਹੈ ਬੰਦਾ।
ਲੈ ਇੱਧਰ ਕੱਢ ਦਈਏ।
ਜਵਾਕ ਦੀ ਸਾਈਕਲ ਤੋੜੇਂਗੀ। ਕੀ ਹੁੰਦਾ?
ਦੰਦ ਕਿਹੜਾ ਕੱਢਣਾ?
ਆ ਇੱਧਰ ਲੱਗੀ ਨਾਲ ਹੈ।
ਨੀਟ ਬਣਾਵਾ, ਉਹ ਚਾਹ ਬਣਾਵਾ ਥੋੜੀ।
ਲੋ ਬਈ, ਪਹੁੰਚ ਗਏ ਹੁਣ ਪਾਪਾ ਦਾ ਚੈੱਕਅਪ ਕਰਾਉਣ। ਚਲੋ ਅੰਦਰ। ਡਿਊਟੀ ਕਰਦਾ ਆਪਦੀ। ਕਿਰਪਾ ਜੂਤੇ ਬਾਹਰ ਉਤਾਰ ਕੇ ਆਓ।
ਇਸ ਕਮਰੇ ਹੂੰ ਨਹੀਂ ਨਹੀਂ, ਜਿਉਂ ਲੱਗੇ ਪੰਜ ਵਜੇ ਦੀਆਂ ਮਿੰਟਾਂ ਕੱਢਣ।
ਇਸ ਕਮਰੇ ਦੀ।
ਉਹ ਕਹਿੰਦਾ ਪੰਜ ਦਿਨ ਦਵਾਈ ਖਾ ਨਾ, ਗਰਮੀ 'ਚ ਬਾਹਰ ਜਾਣਾ ਹੈ, ਸਵੇਰੇ ਜਾ ਤਾਂ ਤਿੰਨ ਕੁ ਘੰਟੇ ਖੇਤ ਲਾਇਆ ਕਰ ਕਹਿੰਦਾ।
ਹਾਂ, ਹੋ ਗਿਆ ਉਹਨੂੰ ਉਹਦੇ ਬਾਅਦ ਵੀ ਬੁੜੇ ਹੋ ਗਏ ਸੀ, ਫਿਰ ਹੁਣ ਬਾਹਰ
ਹਫ਼ਤੇ ਬਾਅਦ ਅਸੀਂ ਬੁੜੇ ਹੋਏ ਜਾਂਦੇ, ਫਿਰ ਅਸੀਂ ਡਾਈ ਲਾ ਲੈਂਦੇ।
ਝੋਨੇ ਨੇ ਚਿੱਟੇ ਕੱਢਦੇ। ਮੇਰਾ ਤਾਂ ਰੰਗ ਨੀਲਾ,
ਤਾਇਆ ਜੀ ਨਿੱਕੇ ਲੱਗਦੇ ਬਾਪੂ ਤੁਹਾਡੇ ਨਾਲ।
ਮੇਰਾ ਤਾਂ ਰੰਗ ਨੀਲਾ ਜਿਹਾ ਹੁੰਦਾ ਜਾਂਦਾ ਲੱਗਦਾ। ਮੈਂ ਬਈ ਰਹਿ ਗਿਆ। ਕਿਉਂ?
ਫਿਰ ਤਾਇਆ ਆ ਗਿਆ, ਪੈਰ ਖਿੱਚ ਦੇਣਾ।
ਤਾਈ, ਇੱਕ ਦਿਨ ਮੈਂ ਠਾਉਂਗੀ ਤੁਹਾਨੂੰ, ਉਹ ਮੈਂ ਠਾਉਂਗੀ ਤੁਹਾਨੂੰ।
ਖਾਉਂਗੀ ਉਹ ਵੀ ਖਾਉਂਗੀ ਦੋਨੋਂ ਪੈਰ ਖਿੱਚ ਕੇ।
ਤਾਈ, ਤੁਹਾਨੂੰ ਆਦਤ ਜੀ ਪੈ ਗਈ ਕਿਉਂ? ਕੀ ਤੁਹਾਨੂੰ ਐਂ ਲੱਗਦਾ ਵੀ ਪੈਰ ਤੋਂ ਠਾ ਲਈਏ ਬੰਦੇ ਨੂੰ?
ਤੂੰ ਕਰਨੀ ਹੈ?
ਪੈਰ ਤੋਂ ਬਾਅਦ ਖਿੱਚ ਕੇ ਕਹਿੰਦੇ
ਕਦੋਂ ਕੀ ਜਾਂਦੀ?
ਆ ਕਹਿੰਦੀ ਮੈਂ
ਜਦੋਂ ਤੁਸੀਂ ਰੀਚਾਰਜ ਕਰਾਉਣਾ ਤਾਂ ਪੈਰ ਖਿੱਚ ਦਿੰਦੇ ਹੋ, ਬੰਦੇ ਨੂੰ ਪਤਾ ਲੱਗ ਜਾਂਦਾ ਵੀ ਤਾਇਆ ਆ ਗਿਆ।
ਖੁਸ਼ੀ ਨਾਲ ਕਿਹਨੂੰ ਪੇਕਿਆਂ ਤੋਂ। ਬਰਕਾਨ ਦਾ ਦੇਖੀ ਕੀ ਹਾਲ ਕੀਤਾ।
ਸਾਰੀ ਤੋੜ ਲਈ।
ਹਾਂ।
ਬਕਾਈ ਸ਼ਾਂਤੀ ਨਾ ਮਮਾ ਅੱਜ ਅਫਸੋਸ ਕਰਨਾ ਹੈ। ਸੁਖਚੈਨ ਦਾ ਵੀ ਦੇਖ, ਆ ਦੋਵੇਂ ਦਰਖਤ ਇਕੱਠੇ ਲਾਏ ਸੀ, ਆਹ ਤੇ ਇੱਕ ਜਿਹੜਾ ਘਰੇ ਲੱਗਿਆ ਪਿਆ।
ਉਹ ਤਾਂ ਵਿਚਾਰਾ ਹਜੇ ਚਾਰ ਹੀ ਆ, ਕੱਢੀ ਖੜਾ ਟਾਂਗਾ ਹੀ।
ਇਹ ਫਿਰ ਖੇਤ ਚ ਹੈ ਨਾ। ਅਮਰੂਦ ਦੇਖ ਕੇ ਆਓ। ਅੱਜ ਅੱਜ ਕੈਨੇਡਾ ਅਮਰੀਕਾ ਕਿੱਥੇ ਜਾਂਦੇ ਆ? ਆ ਮੋਟਰ ਦੀ ਜਮੈਂਟਰੀ ਜੀ ਰੋਜ਼ ਦੀ ਘਰੇ ਲੈ ਕੇ ਆਣੀ ਪੈਂਦੀ ਏ, ਇਹ ਨਾ ਚੋਰੀ ਹੋ ਜੇ ਕਿਤੇ, ਡਰ ਲੱਗਿਆ ਰਹਿੰਦਾ ਹੈ।
ਮੰਜੇ ਤੇ ਬਹਿ ਜਾ ਅੰਮਾ, ਲੱਤਾਂ ਥੱਲੇ ਲਮਕਾ ਕੇ।
ਇੱਥੇ ਬਹਿ ਜਾਂਦੇ ਤੇਰੇ ਪਾਪਾ।
ਹਾਂਜੀ, ਘੈਂਟ ਆ ਨਾ? ਇੱਥੋਂ ਆਪਾਂ ਜਾਮਨ ਤੋੜਿਆ ਕਰਾਂਗੇ। ਇਹ ਆਪਣੇ ਨਾਲ ਹੀ ਰਹਿੰਦਾ ਹੈ। ਜੇ ਮੁੜਕੋ ਮੁੜ ਕੇ ਫਿਰ ਵੀ ਐ ਨਹੀਂ ਵੀ ਘਰੇ ਜਾ ਕੇ ਰੈਸਟ ਕਰਾਂ।
ਉਹ ਮੈਂ ਡੱਬਾ ਲੈ ਕੇ ਆਣਾ।
ਡੱਬਾ ਤਾਂ ਬਾ- ਉੱਥੇ ਪਿਆ ਸੀ ਡੱਬਾ ਇੱਥੇ।
ਡੱਬਾ ਤਾਂ ਅਸੀਂ ਲੈ ਕੇ ਜਾਣਾ ਸੀ ਊਂ ਹੀ ਬਸ।
ਕਰਮਨ ਦੀ ਸਿਲੈਕਸ਼ਨ ਹੋਈ ਦੀ ਖੁਸ਼ੀ 'ਚ ਮੰਮਾ ਨੇ ਕੁਛ ਮੰਗਾਏ ਬਣਾਇਆ। ਉਹ ਸਪੰਜੀ ਰਸਗੁੱਲੇ ਹੈ ਉਹ ਵੀ ਉਹ ਕੋਲ ਲਿਆ। ਮੇਰਾ ਵੀ ਜੀ ਕਰੀ ਜਾਂਦਾ ਸੀ, ਮੈਨੂੰ ਲੱਗਿਆ ਮੇਰੀ ਫੇਵਰੇਟ ਚੀਜ਼ ਲਿਆਤੀ, ਪਰ ਇਹ ਧੋਖੇਬਾਜ਼। ਹਾਏ ਹਾਏ, ਗੱਡਾ ਜਾਡਾ ਅੱਖਾਂ ਬੰਦ ਹੋਈਆਂ।
ਕੀ ਹੈ? ਸਾਨੂੰ ਵੀ ਸਰਪ੍ਰਾਈਜ਼ ਹੀ ਮਿਲਿਆ ਸੀ।
ਵਾਓ।
ਧਾਰਾਂ ਕੱਢ ਕੇ ਆਈ ਤੇ ਖੇਤ ਦੇ ਸਹਿ ਉਹਦੇ ਵਾਸਤੇ ਲਿਆਂਦਾ ਭਾਈ
ਤੇ ਫਿਰ ਇਹ ਕੱਲ ਦੀ ਤਾਂ ਕਰੀ ਜਾਂਦੀ ਸਪੰਜੀ, ਤੇ ਫਿਰ ਉਹੀ ਤੁਸੀਂ ਕਿਹਾ ਤੇਰਾ ਜੀ ਕਰਦਾ ਸੀ, ਕਰਦਾ ਸੀ। ਹਜੇ ਕਹਿੰਦੇ ਨਿਸ਼ਾਨਾ ਮਾਰਿਆ। ਆਏ ਹਾਏ ਹਾਏ, ਅਮਾ ਡਾਂਡਾ। ਹੂੰ ਹੂੰ ਬੁਰਕੀ ਵੱਢਦੀ ਤੇ ਅੱਧਾ ਖਾ ਗਈ। ਅੰਮਾ ਨੂੰ ਵੀ ਖਵਾ ਦੋ।
ਕੋਈ ਨਹੀਂ ਖਾਣੀ।
ਬਹੁਤ ਸਵਾਦ ਆ। ਹਾਏ
ਸਤਿ ਸ਼੍ਰੀ ਅਕਾਲ। ਕਿਵੇਂ ਆ? ਵਧੀਆ। ਕਿੱਧਰ ਗਰਮੀ ਚੁੱਪਦੀ ਫਿਰਦੀ ਐ?
ਹਾਏ। ਆਈ ਵੱਡੇ ਹੁੰਦੇ ਆਪਾਂ।
ਆ ਕੀ ਲੈ ਕੇ ਆਈ ਹੈ? ਪ੍ਰਸ਼ਾਦ। ਬਹਿ ਜਾ, ਬੈਠ ਤਾਂ ਜਾ, ਆਰਾਮ ਨਾਲ ਸਾਹ ਲੈ ਲਾ।
ਹੁਣ ਦੋ ਗੋਲੀਆਂ ਬਣਨੀਆਂ, ਦੋ ਰੱਖ।
ਆ ਕੋਲੇ ਵੀ ਰੱਖ ਲੈ। ਰੱਖ ਰੱਖ। ਇਹਦਾ ਦੋ ਆ ਗਈਆਂ ਮੈਨੂੰ।
ਤਾਂ ਦੋ।
ਵਾਓ, ਕਿਹਦੇ ਆਊਗਾ?
ਮੇਰੇ ਆਊਗਾ, ਮੇਰੇ ਆਊਗਾ।
ਦੇਖ। ਨਹੀਂ, ਮੇਰੇ ਵੀ ਆਊਗਾ।
ਕਰੋ ਟਰਾਈ। ਉਹ ਲਾ ਦੋ ਦੂਜਾ, ਸੋਹਣਾ ਲੱਗਦਾ।
ਕਿਹਦੇ
ਉਹ ਸੋਹਣਾ ਲੱਗਦਾ। ਅੰਮਾ ਫਾਸੂਗਾ, ਮੇਰੇ ਆਊਗਾ।
ਹਾਂ,
ਨਹੀਂ ਫਾਸਦਾ ਆ, ਮੇਰੇ ਆਊਗਾ ਯਾਰ। ਕਿੱਡਾ ਸੋਹਣਾ।
ਹਜ਼ੂਰ ਸਾਹਿਬ ਦਾ ਹੈ ਨਾ? ਕੌਣ ਗਿਆ ਸੀ?
ਸਹਿਜ।
ਅੱਛਾ, ਤੂੰ ਵੀ ਗਈ ਸੀ? ਕਿਹਦੇ ਨਾਲ ਗਈ ਸੀ? ਮਾਸੀ ਕੇ ਨਾਲ।
ਵਾਓ, ਨਿਊ ਕੜਾ।
ਕਾਸ ਤੇ ਗਏ ਸੀ? ਗੱਡੀ ਤੇ, ਟ੍ਰੇਨ ਤੇ। ਟ੍ਰੇਨ ਤੇ ਗਏ।
ਸਹੀ ਹੈ, ਮੈਂ ਪਾਉਂਗਾ। ਯਾਰ ਉਹਨਾਂ ਦੇ ਉਹ ਕੜਾ ਵੇਖ ਮੰਮਾ ਦਾ ਕਿਵੇਂ ਹੋਇਆ ਪਿਆ।
ਬਹਿ ਜਾ ਆਰਾਮ ਨਾਲ, ਜਾਓ ਹੁਣ ਪਾਣੀ ਲੈ ਕੇ ਆਓ।
ਜਾ। ਕੁੰਡਾ ਲੈਸ ਗੇਟ।